ਓਏ ਉਹ ਨਹੀਂ ਕਿ ਕਿਹੜੇ ਉਹ। ਤੇ ਆਓ ਬਾਈ ਲਾਈਵ ਦੇ ਵਿੱਚ। ਸਾਡੇ ਤਾਂ ਹੈ ਨਹੀਂ ਆ। ਤੇ ਪਹਿਲਾਂ ਬਾਈ ਹੁਣ ਫੇਸਬੁੱਕ ਤੇ ਦੇਖੀ ਜਾਂਦੇ ਸੀ ਤੇ ਕਾਫੀ ਏਰੀਆ ਦੇ ਵਿੱਚ ਮੀਂਹ ਹੈਗਾ, ਪਤਾ ਨਹੀਂ ਗੱਪ ਆ ਕਿ ਸੱਚ ਹੈਗਾ, ਤੇ ਤਾਂਹੀਓ ਸੋਚਿਆ ਆਪਾਂ ਲਾਈਵ ਕਰ ਦਈਏ। ਤੇ ਜੁੜੋ ਮਾੜਾ ਜਿਹਾ ਬਾਈ, ਕਿੰਨੇ ਕੁ ਬੰਦੇ ਆਪਣੇ ਨਾਲ ਜੁੜਨਗੇ ਤੇ ਦੱਸਣ ਕਿੱਥੇ ਕਿੱਥੇ ਪੈ ਰਿਹਾ ਮੀਂਹ ਕਿ ਗੱਪ ਆ। ਤੇ ਗੱਪ ਜਿਹਾ ਲੱਗਣ ਲੱਗ ਗਿਆ ਹੁਣ ਤਾਂ ਬਾਈ ਸੋਸ਼ਲ ਮੀਡੀਆ ਤੇ, ਤੁਹਾਨੂੰ ਪਤਾ ਹੀ ਹੈਗਾ। ਤੇ ਆਹ ਕਿਹੜਾ ਇੰਡੀਆ ਤੇ ਪਾਕਿਸਤਾਨ ਦਾ ਕਿਹੜਾ ਤੁਸੀਂ ਦੇਖਿਆ ਹੈਗਾ ਸਿਸਟਮ, ਤੇ ਪੱਤਰਕਾਰਾਂ ਨੇ ਵੀ ਉਹ ਕਰਤਾ ਜੀ, ਉੱਥੇ ਬੰਬ ਸਿੱਟਤਾ, ਉੱਥੇ ਫਲਾਣਾ, ਉਹ ਗੱਪ ਜਿਹੇ ਲੱਗਦੇ ਹੈਗੇ। ਤੇ ਤਦੋਂ ਪਹਿਲਾਂ 10 ਮਿੰਟ ਪਹਿਲਾਂ ਆਪਾਂ ਦੇਖਿਆ ਸੀਗਾ ਵੀ ਮਾਨਸਾ ਮੀਂਹ ਪਈ ਜਾਂਦਾ, ਬਰਨਾਲੇ ਮੀਂਹ ਪਈ ਜਾਂਦਾ ਗਾ। ਹੁਣ ਤੁਸੀਂ ਦੱਸੋ ਬਾਈ ਜੀ, ਕਿੱਥੇ ਕਿੱਥੇ ਪਈ ਜਾਂਦਾ ਮੀਂਹ? 10 ਕੁ ਅੱਧਾ ਘੰਟਾ ਵਿਹਲੇ, ਫਿਰ ਖੇਡਾਂਗੇ ਬਈ ਆਪਾਂ ਵਾਲੀਬਾਲ। ਤੇ ਨਾਲ ਤੁਹਾਨੂੰ ਸਾਡੇ ਪਿੰਡ ਦਾ ਗਰਾਊਂਡ ਦਿਖਾਉਂਦੇ ਹਾਂ ਤੁਹਾਨੂੰ। ਤੇ ਸਾਡੀਆਂ ਟੀਮਾਂ, ਸਾਡੇ ਸਰਾਂ ਸਾਹਿਬ ਉਧਰ ਅੱਜ ਉਡੀਕ ਰਹੇ ਨੇ।
ਤਿਆਰ ਕਰ ਲੈ ਮਿੰਟ ਚ।
ਹੈਂ?
ਉਹ ਉੱਥੇ ਲੈ ਕੇ ਜਾਓਗੇ।
ਕਿੱਥੇ?
ਉਹ ਚ ਵੱਧ ਵਿਊ ਹੋਣਗੇ।
ਉਹ ਮੁੰਡੇ ਕਹਿੰਦੇ ਜੀ ਉਹ ਉੱਥੇ ਲਿਖਿਆ ਵਾ ਗਾ ਸਾਡੇ ਗਰਾਊਂਡ 'ਚ ਕੁੱਤਾ ਮੂਤ ਰਿਹਾ ਹੈਗਾ। ਤੇ ਉਹ ਪਰਲੇ ਪਾਸੇ ਬਾਈ, ਚਲੋ ਉੱਥੇ ਕੁਛ ਕਰੀ ਜਾਂਦਾ ਭਾਈ, ਕਰੀਏ ਕੀ ਭਰਾਵਾ।
ਆਪਣਿਆਂ ਨੂੰ ਪਾ ਫੇਸਬੁੱਕ ਤੇ ਮਾੜੀ ਮੋਟੀ ਕਿ ਆਓ।
ਆਪਾਂ ਹਜੇ YouTube ਤੇ ਗੱਲਾਂ ਬਾਤਾਂ ਕਰਦੇ ਆਂਗੇ 10 ਮਿੰਟ। ਪੁੱਛਦੇ ਆ ਬਾਈਆਂ ਤੋਂ ਵੀ ਕਿੱਥੇ ਕਿੱਥੇ ਪਈ ਜਾਂਦਾ ਮੀਂਹ। ਆਪਣੇ ਤਾਂ ਡਰਦੇ ਤਾਂ ਹੀ ਨਹੀਂ ਆ ਵੀ ਮੀਂਹ ਆਊਗਾ। ਸਾਡੇ ਤਾਂ ਬਾਈ ਨਾ ਸਾਡੀ ਤਿਆਰੀ ਆ ਕਿ ਖੇਡਦੇ ਹੁੰਦੇ ਇਸ ਟਾਈਮ, ਤੇ ਸਾਨੂੰ ਐਂ ਸੀਗਾ ਵੀ ਖੇਡਾਂਗੇ, ਤੇ ਪਰ ਨਾ ਬੱਦਲ ਨਾ ਬੁੱਦਲ ਕੁਛ ਨਹੀਂ ਸਾਡੇ ਦਾ ਬਾਈ ਜੀ। ਜ਼ਿਲ੍ਹਾ ਸਾਡਾ ਬਠਿੰਡਾ, ਪਿੰਡ ਨਾ ਥਾਣਾ, ਤੇ ਵੀ ਚੱਲ ਜਾਂ ਕਿਸੇ ਨੇ ਬਾਈ ਫੋਨ ਤੇ ਦੇਖ ਲਿਆ ਹੋਣਾ ਭਾਈ ਉੱਥੇ ਮੀਂਹ ਪਈ ਜਾਂਦਾ ਗਾ, ਵੀ ਆਪਣੇ ਥਾਣੇ ਵੀ ਨਾ ਹੋਵੇ। ਹੁਣ ਤਾਂ ਸਭ ਸੱਚ ਆ ਬਾਈ ਇਹ ਸੋਸ਼ਲ ਮੀਡੀਆ ਤੇ। ਆ ਗਿਆ ਬਾਈ, ਕਰਤਾ ਕਮੈਂਟ ਹੈਗਾ ਬਾਈ ਮੀਂਹ ਮੂੰਹ।
ਤੇ ਦੱਸ ਨਹੀਂ ਰਹੇ ਬਾਈ ਜੀ ਕਿੱਥੇ ਕਿੱਥੇ ਪੈ ਰਿਹਾ ਮੀਂਹ। ਤਕਰੀਬਨ ਬਾਈ ਜੀ ਮੇਰੇ ਕੋਲੇ 110 ਬੰਦੇ ਸ਼ੋਅ ਹੋਈ ਜਾਂਦੇ ਹੈਗੇ, ਜਿਹੜੇ ਬੰਦੇ ਆਪਣਾ ਦੇਖ ਰਹੇ ਨੇ ਲਾਈਵ, ਤੇ ਦੱਸ ਨਹੀਂ ਰਹੇ ਆਪਣਾ ਫੇਸ। ਬਾਈ ਮੇਰਾ ਫੇਸ ਖਰਾਬ ਹੋਇਆ ਵਾਗਾ, ਤਾਂ ਨਹੀਂ ਦਿਖਾ ਰਿਹਾ, ਮੇਰੇ ਫਿੰਸੀਆਂ ਹੋਈਆਂ ਹੋਈਆਂ।
ਲਾਣੀ ਵਾਲਾ ਹੋ
ਫੇਸ ਤੋਂ ਕੀ ਲੈਣਾ ਬਈ ਯਾਰ। ਬਾਈ ਮੈਂ ਕਿਹੜਾ ਐਕਟਰ ਹੈਗਾ। ਤੁਸੀਂ ਸਬਸਕ੍ਰਾਈਬ ਕਰੋ, ਅੱਜ ਅੱਜ 2000 ਵਧਾਓ ਤੇ ਫਿਰ ਆਪਾਂ ਕੱਲ੍ਹ ਨੂੰ ਫੇਰ ਲਾਈਵ ਹੋਵਾਂਗੇ ਤੇ ਗਰਾਊਂਡ 'ਚ ਫੇਰ ਕਰਾਂਗੇ। ਦੇਖਦੇ ਸਬਸਕ੍ਰਾਈਬ ਕਰਦਾ ਕਿ ਨਹੀਂ ਕਰਦਾ ਬਾਈ ਤੂੰ। ਤੇ ਸਾਨੂੰ ਰੱਬ ਦਿਖਾਉਂਦੇ ਆ ਬਾਈ ਜੀ, ਤੇ ਰੱਬ ਦਾ ਸਾਡੇ ਤਾਂ ਨਿਕਲਿਆ ਵਾ ਸੂਰਜ। ਸਮਾਂ ਹੈ 5:29। ਤੇ ਕਿੱਥੇ ਕਿੱਥੇ ਪੈ ਰਿਹਾ ਮੀਂਹ, ਤੇ ਬਾਕੀ ਤੁਹਾਨੂੰ ਪਤਾ ਹੀ ਹੈ ਪੰਜਾਬ 'ਚ ਆਸੇ ਪਾਸੇ ਮੀਂਹ ਪਈ ਜਾਂਦਾ ਗਾ। ਤੇ ਮੈਨੂੰ ਐਂ ਲੱਗਦਾ ਬਈ ਇੱਧਰ ਬਰਨਾਲੇ ਕੰਨੀ ਮੀਂਹ ਹੈਗਾ ਗਾ, ਇੱਧਰ ਸੂਰਗੜ੍ਹਾ ਹੋ ਗਿਆ ਬਠਿੰਡੇ ਵਾਲੀ ਸਾਈਡ, ਇੱਧਰ ਹੈਗਾ ਬਈ ਕਿੱਧਰ ਨੂੰ ਕਿਹੜਾ ਆਪਣਾ ਕੈਮਰਾ ਕੀਤਾ, ਇੱਧਰ ਹੈਗਾ ਗਾ ਮੋਗਾ, ਅੰਮ੍ਰਿਤਸਰ। ਦੱਸੋ ਬਾਈ ਜੀ ਕਿੱਥੇ ਹੈਗਾ ਮੀਂਹ। ਤੇ ਬੰਦੇ ਆਪਣੇ ਲਾਈਵ ਦੇ ਵਿੱਚ ਫੇਰ ਵੱਧ ਗਏ, ਸੁੱਖ ਨਾਲ ਹੋ ਗਿਆ 300 ਤੇ ਕਦੋਂ ਹੋ ਗਿਆ 1000, ਤੇ ਆਪਾਂ ਫੇਰ ਕਰਾਂਗੇ ਸਟਾਰਟ। ਤੇ ਵੈਸੇ ਫਿਲਹਾਲ ਸਾਡੀਆਂ ਆ ਗਈਆਂ ਟੀਮਾਂ ਪੂਰੀਆਂ।
ਆਇਆ ਮੈਚ ਲਾਉਣੇ ਗਿੱਲ ਆ ਗਏ।
ਲਓ ਬਾਈ ਜੀ, ਅਸੀਂ ਕੱਟਦੇ ਹਾਂ ਲਾਈਵ ਤੇ ਹੁਣ ਅਸੀਂ ਖੇਡਦੇ ਹਾਂ ਗੇਮ, ਲਾਉਂਦੇ ਹਾਂ ਆਪਦੀ, ਤੇ ਬਾਅਦ ਚ ਬਾਈ ਦੱਸ ਦਿਓ ਕਿੱਥੇ ਕਿੱਥੇ ਪਈ ਜਾਂਦਾ ਮੀਂਹ।